ਹਾਂਜੀ ਦੋਸਤੋ, ਸਵਾਗਤ ਹੈ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ। ਅੱਜ ਬਾਈ ਆਪਾਂ ਇੱਕ ਕਿਸਾਨ ਦੇ ਖੇਤ ਵਿੱਚ ਆਏ ਸੀਗੇ ਤੇ ਉੱਥੇ ਤੁਹਾਨੂੰ ਇੱਕ ਕਣਕ ਦਾ ਬੀਜ ਦਿਖਾਉਣ ਲੱਗਾ, ਇੱਕ ਵੱਖਰਾ ਜਿਹਾ ਬੀਜ ਹੈਗਾ। ਤਾਂ ਆਪਾਂ ਪਿੰਡ ਕਿਸ਼ਨਗੜ੍ਹ ਤੇ ਜ਼ਿਲ੍ਹਾ ਮਾਨਸਾ ਹੈਗਾ। ਇੱਥੋਂ ਪਿਛਲੀ ਵਾਰ ਵੀ ਇੱਕ ਵੀਡੀਓ ਬਣੀ ਸੀਗੀ ਕਣਕ ਦੇ ਰਿਲੇਟਡ, ਤੇ ਇਹਦਾ ਇੱਕ ਤਾਂ ਝਾੜ ਦਾ ਬਹੁਤ ਫਰਕ ਹੈ ਬਾਈ, ਤੇ ਦੂਜਾ ਨੰਬਰ ਇਹਦੀ ਜਿਹੜੀ ਬੱਲੀ ਦੇ ਵਿੱਚ ਦਾਣੇ ਨੇ ਉਹ ਦੂਜੀਆਂ ਬੱਲੀਆਂ ਦੇ ਨਾਲੋਂ ਬਹੁਤ ਜ਼ਿਆਦਾ ਫਰਕ ਹੈਗਾ। ਪਿਛਲੀ ਵਾਰ ਬਹੁਤ ਜ਼ਿਆਦਾ ਜਿਹੜਾ ਬੀਜ ਹੈ ਇਹ ਸੇਲ ਹੋਇਆ ਸੀਗਾ, ਤੇ ਤੁਸੀਂ ਬੱਲੀ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਐਡੀ ਐਡੀ ਬੱਲੀ ਕਣਕ ਦੀ ਨਹੀਂ ਦੇਖੀ। ਬੱਲੀ ਵੱਡੀ ਵੀ ਹੈ, ਵਜਨਦਾਰ ਵੀ ਹੈ ਤੇ ਦਾਣੇ ਵੀ ਜ਼ਿਆਦੇ ਨੇ। ਕੇਰ ਦਾ ਵੀ ਜਦੋਂ ਦਾਣੇ ਵੱਧ ਹੋਏ ਤੇ ਵਜਨ ਜ਼ਿਆਦਾ ਹੋਇਆ, ਕੇਰ ਦਾ ਵੀ ਆਟੋਮੈਟਿਕ ਹੀ ਫਰਕ ਰਹੂਗਾ। ਬਾਈ ਨਾਲ ਗੱਲ ਕਰਾਵਾਂਗੇ ਤੇ ਤੁਹਾਨੂੰ ਬਾਈ ਦਾ ਸਕਰੀਨ ਤੇ ਨੰਬਰ ਵੀ ਦੇਵਾਂਗੇ, ਜਿਸ ਭਰਾ ਨੇ ਖਰੀਦਣੀ ਹੋਈ ਤਾਂ ਉਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲਾਂ ਪੂਰੀ ਤਰ੍ਹਾਂ ਤੁਸੀਂ ਕਣਕ ਦੀ ਜਿਹੜੀ ਬੀਜ ਦੀ ਡਿਟੇਲ ਹੈ ਉਹ ਲਿਓ, ਬੀਜ ਕਿਵੇਂ ਤਿਆਰ ਕਰਿਆ ਤੇ ਕਿੰਨੀ ਇਹਦਾ ਜਿਹੜਾ ਬਾਈਆਂ ਦੇ ਮੂੰਹੋਂ ਸੁਣਾਂਗੇ ਵੀ ਕਿੰਨਾ ਜਿਹੜੀ ਪਿਛਲੇ ਸਾਲ ਝਾੜ ਰਹੇਗਾ। ਤੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਬਾਈ ਕਿਸ਼ਨਗੜ੍ਹ ਤੋਂ ਨੇ, ਇਹ ਤੁਹਾਨੂੰ ਦੱਸਣਗੇ ਬਾਈ ਵੀ ਇਹਦਾ ਜਿਹੜਾ ਬੀਜ ਦਾ ਕੇਰ ਹੈਗਾ ਕਿੰਨਾ ਰਿਹਾ, ਕਿਵੇਂ ਤਿਆਰ ਕਰਿਆ, ਕੀ ਇਹਦੀ ਡਿਟੇਲ ਹੈ ਬਾਈ ਜੀ, ਦੱਸਿਓ ਮਾੜੀ ਜੀ।
ਪੂਰੀ ਕਰਦਾ। ਪਹਿਲਾਂ ਤਾਂ ਵੀਰੇ ਆਪਾਂ ਨੇ ਆ ਗੱਗੇ ਤੋਂ ਬੀਜ ਲੈਤਾ ਪਾਰਾ।
ਠੀਕ ਹੈ ਜੀ।
ਉਦੋਂ ਬਾਅਦ ਅਸੀਂ ਇੱਕ ਕਨਾਲ ਬੀਜੀ।
ਠੀਕ ਹੈ ਜੀ।
ਪਰ ਪਰ ਕਨਾਲ ਬੀਜ ਕੇ ਉਹ ਤੋਂ ਬਾਅਦ ਜੀ ਅਸੀਂ ਐਤਕੀ ਕੀਲਾ ਬੀਜਿਆ ਜੀ।
ਠੀਕ ਹੈ ਜੀ।
ਇਹ ਕੀਲੇ ਦੇ ਵਿੱਚੋਂ ਜੀ ਉਹ ਬੱਲੀ ਤੇ ਇਹ ਬੱਲੀ ਦਾ ਸੌ ਸੌ ਕੁ ਦਾ ਫਰਕ ਹੈ ਜੀ।
ਠੀਕ ਹੈ। ਠੀਕ ਹੈ ਜੀ।
ਉਹ ਬੱਲੀ 'ਚ ਦਾਣੇ ਨੇ ਸੱਠ ਸੱਤਰ, ਇਹ 'ਚ ਨੇ ਜੀ ਇੱਕ ਸੌ ਵੀਹ।
ਠੀਕ ਹੈ ਜੀ। ਠੀਕ ਹੈ।
ਤੇ ਹੁਣ ਆਹ ਤੁਹਾਡੇ ਸਾਹਮਣੇ ਜੀ ਬੱਲੀ ਦਾ ਫਰਕ ਹੈ।
ਹੂੰ।
ਤੇ ਪਿੰਡ ਸਾਡਾ ਕਿਸ਼ਨਗੜ੍ਹ ਹੈ ਜੀ।
ਠੀਕ ਹੈ ਜੀ।
ਮੇਰਾ ਨਾਮ ਕਾਲਾ ਹੈ ਜੀ, ਮੁੰਡਾ ਮੈਂ ਬਗੀਚੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰਾ ਇੱਕ ਨੰਬਰ ਕੰਮ ਹੈ ਜੀ ਸਾਰਾ। ਬੱਲੀ ਦੇ ਤੇ ਉਹ ਬੱਲੀ ਦਾ ਸੌ ਸੌ ਕੁ ਦਾ ਫਰਕ ਹੈ ਜੀ।
ਠੀਕ ਹੈ।
ਚਾਲੀ ਕਿਲੋ 'ਚ ਬੀ ਪੈਂਦਾ ਹੈ।
ਠੀਕ ਹੈ।
ਤੇ ਸਹੀ ਪਕਾਊ ਹੈ, ਵਧੀਆ ਬੱਲੀ ਹੈ ਜੀ, ਕੋਈ ਦਿੱਕਤ ਨਹੀਂ।
ਠੀਕ ਹੈ।
ਜੇ ਕਿਸੇ ਨੇ ਸਾਡੇ ਨਾਲ ਭਾਈ ਸੰਪਰਕ ਕਰਨਾ ਹੋਵੇ, ਤੁਹਾਡੇ ਸਾਹਮਣੇ ਬੱਲੀ ਤੇ ਉਹ ਬੱਲੀ ਦਾ ਦਿਨ ਰਾਤ ਦਾ ਫਰਕ ਹੈ।
ਠੀਕ ਹੈ। ਮਤਲਬ ਜੇ ਹੁਣ ਕਿਸੇ ਨੇ ਦੇਖਣੀ ਹੋਵੇ ਤੁਸੀਂ ਇੱਥੇ ਦਿਖਾ ਸਕਦੇ ਹੋ ਖੇਤ 'ਚ।
ਦਿਖਾ ਸਕਦੇ ਹਾਂ ਜੀ ਅਸੀਂ, ਤੁਹਾਨੂੰ ਨੰਬਰ ਦੇਖਾਂਗੇ।
ਹਾਂ, ਪੰਜ ਚਾਰ ਦਿਨਾਂ ਚ ਪੱਕ ਕੇ ਤਿਆਰ ਹੈ।
ਠੀਕ ਹੈ।
ਹਾਂ, ਪੰਜ ਚਾਰ ਦਿਨਾਂ 'ਚ ਸਾਡੀ ਕਣਕ ਇਹ ਵੱਢਣ ਦੀ ਤਿਆਰ ਹੈ ਜੀ। ਜੇ ਕਿਸੇ ਨੇ ਸੰਪਰਕ ਕਰਨਾ, ਤੁਹਾਨੂੰ ਨੰਬਰ ਦੇ ਦਾਂਗੇ।
ਦਿਨ ਕੋਈ ਦਿਨਾਂ ਦਾ ਫਰਕ ਤਾਂ ਨਹੀਂ, ਕੋਈ ਦਿਨ ਸਮਾਂ ਵੱਧ ਘੱਟ ਲੈਂਦੀ ਹੋਵੇ ਦੂਜੀ ਕਣਕ ਦੇ ਨਾਲ?
ਨਾ ਨਾ, ਦਿਨਾਂ ਦਾ ਕੋਈ ਫਰਕ ਨਹੀਂ ਹੈਗਾ ਜੀ।
ਅੱਛਾ ਕਣਕ।
ਚਾਲੀ ਕਿਲੋ ਵੀ ਪੈਂਦਾ ਹੈ, ਇੱਕ ਸੌ ਵੀਹ ਦਾਣੇ ਨੇ ਬੱਲੀ 'ਚ।
ਠੀਕ ਹੈ। ਠੀਕ ਹੈ।
ਉਹਦੇ ਬੱਲੀ 'ਚ ਜੀ ਸੱਤਰ ਸੱਠ ਸੱਤਰ ਦਾਣੇ ਨੇ। ਤੁਹਾਡੇ ਸਾਹਮਣੇ ਜੀ ਆਹ ਬੱਲੀ ਤੇ ਆਹ ਬੱਲੀ ਦਾ ਦੇਖੋ ਕਿੰਨਾ ਫਰਕ ਹੈ,
ਦਿਨ ਰਾਤ ਦਾ ਫਰਕ।
ਆਹ ਦੇਖ ਲਓ ਬਾਈ, ਆਪਾਂ ਨੇ ਇੱਕ ਮਤਲਬ ਨਾ ਟ੍ਰੇਲ ਦੇ ਤੌਰ ਤੇ ਦਿਖਾਇਆ ਤੁਹਾਨੂੰ, ਤੇ ਆਹ ਦੇਖ ਲਓ, ਆਹ ਬੱਲੀ ਦੇਖ ਲਓ ਨਾਲੇ ਤਾਂ, ਤੇ ਆਹ ਦੇਖ ਲਓ ਬਾਈ ਇੱਕ ਸੌ ਵੀਹ ਦਾਣੇ ਕਹਿੰਦਾ ਇਹਦੇ ਵਿੱਚ।
ਦਿਨ ਰਾਤ ਦਾ ਫਰਕ।
ਅਸੀਂ ਨੇ ਕੱਲ ਦਾਣੇ ਗਿਣੇ ਸੀ ਬਾਈ, ਇੱਕ ਸੌ ਵੀਹ ਤੋਂ ਵੀ ਜ਼ਿਆਦਾ ਦਾਣੇ ਨੇਗੇ, ਇੱਕ ਸੌ ਚਾਲੀ ਤੋਂ ਵੀ ਪਲੱਸ ਦਾਣੇ ਨੇ ਮੈਕਸਿਮਮ, ਜਾਂ ਇੱਕ ਸੌ ਵੀਹ ਦਾਣੇ ਮੰਨ ਕੇ ਚੱਲੋ। ਆਹ ਬੱਲੀ ਦੇਖ ਲਓ ਬਾਈ, ਜਿਹੜੀ ਇੱਕ ਬਾਈ ਗੱਲ ਹੋਰ ਹੈ, ਕੋਈ ਮੱਥ ਕੇ ਬੱਲੀ ਨਹੀਂ ਤੋੜੀ, ਸਾਰੀਆਂ ਬੱਲੀਆਂ ਜਿਹੜੀਆਂ ਨੇ, ਜਿਹੜੀ ਮਰਜ਼ੀ ਆ ਕੇ ਤੁਸੀਂ ਕਣਕ ਦੇਖ ਸਕਦੇ ਹੋ, ਜਿਹੜੀ ਮਰਜ਼ੀ ਬੱਲੀ ਆ ਕੇ ਤੋੜ ਸਕਦੇ ਹੋ, ਦੂਜੀ ਕਣਕ ਦੇ ਮਤਲਬ ਕਣਕ ਦੀ ਬੱਲੀ ਤੁਸੀਂ ਲੈ ਸਕਦੇ ਹੋ।
ਦਿਨ ਰਾਤ ਦਾ ਫਰਕ ਹੈ ਬਾਈ, ਦੂਜੀ ਨਾਲੋਂ ਦਸ ਮਣ ਕੇਰ ਦਾ ਫਰਕ ਵੱਧ ਆਰਾਮ ਨਾਲ ਡਿਫਰੈਂਸ ਇੰਨਾ ਕੁ ਹੈਗੀ ਹੈਗਾ, ਕਿਉਂਕਿ ਪਿਛਲੇ ਸਾਲ ਅਸੀਂ ਨੇ ਆਪਦੀ ਅੱਖੀਂ ਕਣਕ ਦਾ ਬੀਜ ਦੇਖਿਆ ਬਾਈ।
ਫਰਕ ਹੈਗਾ ਜੀ, ਹੈਗਾ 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 ਜੀ।
ਇਹ ਐਤਕੀ ਤੁਹਾਡੇ ਨਾਲ ਤਾਂ ਵੀਡੀਓ ਸਾਂਝੀ ਕਰੀ ਹੈ ਵੀ ਜੇ ਕਿਸੇ ਭਰਾ ਨੇ ਬੀਜ ਲੈਣਾ ਹੋਵੇ ਤਾਂ ਬਾਈ ਇਹਨਾਂ ਨਾਲ ਬਾਈਆਂ ਨਾਲ ਸੰਪਰਕ ਕਰ ਸਕਦਾ ਵੀ। ਸਕਰੀਨ ਦੇ ਉੱਤੇ ਮਤਲਬ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਚੱਲੂਗਾ ਤੇ ਉਹਦੇ ਤੇ ਤੁਸੀਂ ਮੁੱਲ ਵੀ ਲੈ ਸਕਦੇ ਹੋ ਬਾਈ। ਬਾਈ ਨੂੰ ਰੇਟ ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਨਹੀਂ ਦੱਸਦੇ ਤੇ ਤੁਹਾਨੂੰ ਮਤਲਬ ਫੋਨ ਤੇ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਕਿੰਨਾ ਮਰਜ਼ੀ ਤੁਸੀਂ ਵੀ ਇੱਕ ਕਿੱਲੇ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਹੋ ਬਾਈ। ਬੁੱਕ ਕਰਾਉਣਾ ਤੁਸੀਂ ਬੁੱਕ ਕਰਾ ਦਿਓ, ਵੈਸੇ ਲੈਣਾ ਤਾਂ ਤੁਸੀਂ ਵੈਸੇ ਲੈ ਲਿਓ। ਤੇ ਬਾਈ ਦੂਜੀ ਕਣਕ ਨਾਲੋਂ ਇਹ ਵੀ ਇੱਧਰ ਵੀ ਇਹੀ ਬੀਜ ਹੈ ਬਾਈ, ਦੂਜੇ ਜਿਨ੍ਹਾਂ ਨੇ ਪਿਛਲੀ ਵਾਰ ਸੇਲ ਕਰਿਆ ਸੀ ਉਹਨਾਂ ਦੀ ਕਣਕ ਆ ਗਈ। ਤੇ ਬਾਈ ਕੋਲੇ ਪਿਛਲੀ ਵਾਰ ਇਹਨਾਂ ਨੇ ਛਿਹੱਤਰ ਸਤੱਤਰ ਮਣ ਦਾ ਜਿਹੜਾ ਐਸਟੀਮੇਟ ਹੈ ਬਾਈ, ਉਹ ਪਿਛਲੇ ਸਾਲ ਕਣਕ ਦਾ ਇਹਨਾਂ ਨੇ ਲਾਇਆ ਸੀਗਾ।
ਹਾਂਜੀ, ਕੱਢਿਆ ਜੀ, ਹਾਂ ਲਾਇਆ,
ਪਿਛਲੀ ਵਾਰ ਸਤੱਤਰ ਅਠੱਤਰ ਮਣ ਦੇ ਜਿਹੜੇ ਮਤਲਬ ਪਚੱਤਰ ਤੋਂ ਪਲੱਸ ਪਲੱਸ ਰਹੀ ਹੈ ਕਣਕ ਇਹ। ਤੇ ਐਤਕੀ ਤੁਸੀਂ ਬਾਈ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਿੰਡ ਕਿਸ਼ਨਗੜ੍ਹ ਹੈ ਤੇ ਜ਼ਿਲ੍ਹਾ ਮਾਨਸਾ ਹੈਗਾ। ਜਿਹੜਾ ਫੋਨ ਨੰਬਰ ਹੈ ਬਾਈ ਸਕਰੀਨ ਦੇ ਉੱਤੇ ਚੱਲੂਗਾ, ਜੇ ਕਿਸੇ ਭਰਾ ਨੇ ਵੀ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰਕੇ ਵੀ ਲੈ ਸਕਦੇ ਹੋ। ਕੇਰ ਦਾ ਦਿਨ ਰਾਤ ਦਾ ਫਰਕ ਇੱਥੇ ਆ ਕੇ ਦੇਖ ਲਓ, ਪਿੰਡ ਦੇ ਵਿੱਚ ਪੁੱਛ ਲਿਓ, ਜਿਹੜੇ ਜਿਹੜੇ ਭਰਾ ਲੈ ਕੇ ਗਏ ਨੇ ਉਹਨਾਂ ਦੇ ਬਾਈਆਂ ਕੋਲੇ ਸਾਰਾ ਹੀ ਡਿਟੇਲ ਹੈ, ਕਿਸੇ ਮਰਜ਼ੀ ਨੂੰ ਪੁੱਛ ਲਓ, ਬੀਜ ਦਾ ਫਰਕ ਹੈਗਾ।
ਫਰਕ ਹੈਗਾ ਜੀ।
ਸ਼ੇਅਰ ਤੁਸੀਂ ਕਰਨੀ ਹੈ ਜੀ। ਕਈ ਵਾਰ ਇਹ ਹੁੰਦਾ ਵੀ ਆਪਾਂ ਨੇ ਜ਼ਿਆਦਾ ਅੱਜ ਕੱਲ੍ਹ ਕਿਉਂਕਿ ਜ਼ਮਾਨਾ ਇਹੋ ਜਿਹਾ ਆ ਗਿਆ ਤੇ ਆਪਾਂ ਨੂੰ ਸਮਾਂ ਉਹਨਾਂ ਲੈਂਦੀ ਹੈ। ਖਾਦ ਖੁਰਾਕ ਦਾ ਤਾਂ ਨਹੀਂ ਫਰਕ ਹੈਗਾ ਬਾਈ ਕੋਈ?
ਨਾ ਜੀ ਨਾ, ਤਿੰਨ ਤਿੰਨ ਬੋਰੀਆਂ ਜੀ।
ਖਾਦ ਉਨੀ ਲੈਂਦੀ ਹੈ, ਠੀਕ ਹੈ ਜੀ। ਸਪਰੇਅ,
ਸਪਰੇਅ ਦਾ ਬਸ ਉਹਦਾ ਜੇ ਕੋਈ ਕੱਖ ਕੰਡਾ ਜੀ ਆਪਾਂ ਕਰ ਸਕਦੇ, ਨਹੀਂ ਕੋਈ ਐਡੀ ਦਿੱਕਤ ਨਹੀਂ।
ਠੀਕ ਹੈ ਜੀ। ਤੇ ਪਾਣੀ ਉਨੀ ਲੈਂਦੀ ਹੈ?
ਪਾਣੀ ਉਨੇ ਜੀ,
ਉਹਨੇ
ਪਾਣੀ ਉਨੀ ਲੈਂਦੀ ਹੈ, ਠੀਕ ਹੈ ਜੀ।
ਤਿੰਨ ਪਾਣੀ ਲਾਏ ਨੇ ਜੀ,
ਤਿੰਨ ਪਾਣੀ ਲਏ ਨੇ, ਤਿੰਨ ਪਾਣੀਆਂ ਦੇ ਵਿੱਚ ਪੱਕ ਗਈ।
ਪਾਣੀ ਸਾਫ ਨਹੀਂ ਮੰਨਦੀ,
ਜਦੋਂ ਆਮ ਕਣਕਾਂ ਨਾਰਮਲ ਵੱਢਣਗੀਆਂ ਤਾਂ ਉਦੋਂ ਇਹ ਕਣਕ ਨੇ ਵੱਢਣਾ ਬਾਈ, ਠੀਕ ਹੈ ਜੀ। ਤਾਂ ਸ਼ੇਅਰ ਜ਼ਰੂਰ ਕਰ ਦਿਓ ਜੇ ਬਾਈ।
ਬਾਕੀ ਡਿੱਗਦੀ ਨਹੀਂ ਗੀ ਇਹ।
ਡਿੱਗਦੀ ਨਹੀਂ ਹੈਗੀ ਜੀ।
ਹੈ ਜੀ ਹਾਂ, ਮੇਨ ਗੱਲ ਕੀ ਹੈ ਬਾਈ, ਡਿੱਗਦੀ ਨਹੀਂ ਹੈਗੀ। ਤੇ ਬੀਜੀ ਵੀ ਬਿਜਾਈ ਆਪਾਂ ਜ਼ੀਰੋ ਡਰਿਲ ਨਾਲ ਜਿਵੇਂ ਮਰਜ਼ੀ ਕਰ ਸਕਦੇ ਹਾਂ।
ਜੀ। ਜਿਹੜਾ ਨਾੜਾ ਜੀ, ਨਾੜਾ, ਆਹ ਨਾੜਾ, ਇਹਦਾ ਨਾੜ ਬਹੁਤ ਵੱਡਾ ਮੋਟਾ ਹੈ ਜੀ ਨਾੜਾ, ਇਹ ਨਾੜਾ ਹੈ ਨਹੀਂ ਹੈਗਾ।
ਜੀ ਹਾਂ ਹੂੰ ਆਹ ਦੇਖ ਲਓ ਬਾਈ, ਮਜ਼ਬੂਤ ਨੜ ਕਿੰਨਾ ਹੈਗਾ, ਨਾਲੇ ਤੁਸੀਂ ਇਹਦਾ ਦੇਖ।